ਦੋਸਤੋ, ਅੱਜ ਅਸੀਂ ਜਰਗ ਦੇ ਪ੍ਰਸਿੱਧ ਮੇਲੇ ਤੇ ਪਹੁੰਚੇ ਹੋਏ ਹਾਂ ਤੇ ਇੱਥੇ ਸਾਡੀ ਪਰੰਪਰਿਕ ਗਾਉਣ ਦੀਆਂ ਵੱਖ-ਵੱਖ ਜੋੜੀਆਂ ਆਈਆਂ ਹੋਈਆਂ ਨੇ, ਜੋ ਆਪਣੇ ਆਪਣੇ ਰੰਗ ਪੇਸ਼ ਕਰ ਰਹੀਆਂ ਨੇ। ਇੱਥੇ ਢਾਡੀ ਗਾਇਕੀ ਵੀ ਹੈ ਤੇ ਇੱਥੇ ਤੂੰਬੇ ਅਲਗੋਜ਼ੇ ਦੀ ਗਾਇਕੀ ਵੀ ਹੈ। ਅੱਜ ਸਾਡੇ ਦਰਮਿਆਨ ਜੋ ਤੂੰਬੇ ਜੋੜੀ ਦੇ ਬਹੁਤ ਹੀ ਪ੍ਰੌੜ ਰਾਗੀ ਧੰਨਾ ਬੜੂੰਦੀ ਵਾਲਾ ਕਰਕੇ ਜੋ ਪ੍ਰਸਿੱਧ ਨੇ, ਉਹ ਪਹੁੰਚੇ ਹੋਏ ਨੇ ਇੱਥੇ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਦੇ ਨਾਲ ਦੋ ਚਾਰ ਗੱਲਾਂ ਉਹਨਾਂ ਦੀ ਜਾਣ ਪਛਾਣ ਦੇ ਲਈ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂਜੀ ਬਜ਼ੁਰਗੋ, ਇਹ ਦੱਸੋ ਤੁਹਾਡਾ ਪਿਛੋਕੜ ਕਿੱਥੋਂ ਦਾ ਹੈ, ਕਿਹੜਾ ਪਿੰਡ ਹੈ?
ਪਿਛੋਕੜ ਹੈਗਾ ਸਾਡਾ ਕਾਸਾਪੁਰ ਦਾ, ਮਲੇਰਕੋਟਲੇ ਕੋਲੇ।
ਕਾਸਾਪੁਰ।
ਹਾਂਜੀ।
ਤੇ ਤੁਹਾਡਾ ਜਨਮ ਕਦੋਂ ਕੁ ਹੋਇਆ, ਹੱਲਿਆਂ ਤੋਂ ਕਿੰਨਾ ਵਰੇ ਪਹਿਲਾਂ ਹੋਇਆ?
ਹੱਲਿਆਂ ਤੋਂ ਤਾਂ ਸਾਡਾ ਜੰਮਣ ਭੋਗਤਾ ਪਿੰਡ ਦਾ ਜੇ ਕਹੋ, ਸਾਡਾ ਜੰਮਣ ਭੋਗਤਾ ਬਰੂੰਦੀ ਆ।
ਅੱਛਾ, ਠੀਕ ਹੈ।
ਹਾਂਜੀ, ਪਿੱਛੇ ਜਿਹੜਾ ਬਾਪੂ ਦੇ ਬਾਪ ਦਾ ਸੀ ਉਹ ਕਾਸਾਪੁਰ ਸੀ।
ਅੱਛਾ, ਤੁਹਾਡੇ ਬਜ਼ੁਰਗ ਉੱਥੇ ਚਲੇ ਗਏ ਸੀ ਬੜੂੰਦੀ?
ਹਾਂ, ਬਰੂੰਦੀ ਸੱਦ ਕੇ ਲਿਆਏ ਸੀ ਨਾਨਕੀ ਦੋਤੇ।
ਅੱਛਾ, ਨਾਨਕੀ ਢੇਰੀ ਦੇ ਉੱਤੇ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਤੁਹਾਨੂੰ ਇਹ ਸ਼ੌਕ ਕਿਵੇਂ ਲੱਗਿਆ, ਕਦੋਂ ਲੱਗਿਆ?
ਇਹ ਸ਼ੌਕ ਜੀ ਮੇਰਾ ਬਾਪੂ ਮਾੜਾ ਮੋਟਾ ਜਿਹਾ ਕਰਦਾ ਹੁੰਦਾ ਸੀ, ਉਹ ਚੱਲ ਰੱਬ ਨੇ ਮੈਨੂੰ ਦੇ ਬੱਗ ਚਾਰਦਾ ਹੁੰਦਾ ਸੀ। ਉੱਥੋਂ ਇੱਕ ਮੈਨੂੰ ਸੀਟੀ ਸੀ।
ਅੱਛਾ।
ਉਹ ਸੀਟੀ ਮੈਂ ਝਾੜ ਕੇ ਆਇਆ, ਐ ਫੂਕ ਮਾਰੀ ਤੇ ਉਹ ਵੱਜ ਪਈ।
ਠੀਕ ਹੈ।
ਮੈਂ ਉਹ ਵਜਾਉਣ ਲੱਗ ਗਿਆ, ਮੇਰਾ ਸਾਹ ਉੱਠ ਗਿਆ। ਮੈਂ ਆਪਣੇ ਬਾਪੂ ਨੂੰ ਕਿਹਾ, ਮੈਂ ਬਾਪੂ ਦੇਖ ਮੈਂ ਤਾਂ ਸਾਹ ਹੀ ਨਹੀਂ ਆਉਂਦਾ। ਕਹਿੰਦਾ ਵਜਾ ਤਾਂ। ਮੈਂ ਵਜਾਉਣ ਲੱਗ ਗਿਆ, ਕਹਿੰਦਾ ਤੇਰਾ ਸਾਹ ਉੱਠ ਗਿਆ।
ਠੀਕ ਹੈ।
ਮੈਂ ਹੁਣ ਮੈਂ ਕੀ ਕਿਆ ਕਰਾਂ? ਕਹਿੰਦਾ ਗਾਉਣ ਵਾਲਿਆਂ ਨਾਲ ਜਾਇਆ ਕਰੇਗਾ। ਤਾਂ ਮੈਨੂੰ ਸ਼ੌਕ ਲੱਗ ਗਿਆ।
ਅੱਛਾ, ਉਦੋਂ ਉਮਰ ਕਿੰਨੀ ਸੀ ਤੁਹਾਡੀ?
ਉਦੋਂ ਉਮਰ ਸੀਗੀ ਮੇਰੀ ਕੋਈ ਤੇਰਾਂ ਚੌਦਾਂ ਸਾਲ।
ਅੱਛਾ।
ਹਾਂਜੀ।
ਅੱਛਾ, ਫਿਰ ਕਿਹਦੇ ਨਾਲ ਪਹਿਲਾਂ ਤੁਸੀਂ ਗਾਉਣ ਦੇ ਵਾਲੇ ਨਾਲ ਜੁੜੇ?
ਪਹਿਲਾਂ ਜੀ ਮੈਂ ਸੁੱਚੇ ਨਾਲ, ਮਲੌਦ ਵਾਲੇ ਨਾਲ।
ਅੱਛਾ, ਸੁੱਚਾ ਮਲੌਦੀਆ।
ਹਾਂਜੀ।
ਹਾਂ, ਉਹ ਵੀ ਮਸ਼ਹੂਰ ਰਾਗੀ ਰਿਹਾ।
ਹਾਂਜੀ।
ਹਾਂ, ਉਹਦੇ ਨਾਲ ਕਿੰਨਾ ਕੁ ਟਾਈਮ ਤੁਸੀਂ ਨੇ ਜੋੜੀ ਵਜਾਈ?
ਉਹਨੇ ਨਾਲ ਪੰਜ ਛੇ ਸਾਲ ਰਿਹਾ ਮੈਂ।
ਅੱਛਾ।
ਹਾਂਜੀ।
ਤੇ ਉਦੋਂ ਫਿਰ ਪਾਛੂ ਕੌਣ ਹੁੰਦਾ ਸੀ ਉਹਨਾਂ ਦਾ?
ਉਹਨਾਂ ਦਾ ਪਾਛੂ ਜਿਹਦਾ ਮੈਂ ਮਗਰੋਂ ਜਾ ਕੇ ਜਿਹਦੇ ਨਾਲ ਰਲਿਆ ਸੀ, ਸ਼ਫੀ ਹੁੰਦਾ ਸੀ ਕੇਲੋ ਵਾਲਾ।
ਸ਼ਫੀ ਕੇਲੋਂ ਵਾਲਾ।
ਹਾਂਜੀ।
ਅੱਛਾ।
ਉਹ ਫਿਰ ਆਗੂ ਹੋ ਗਿਆ ਸੀ।
ਤੇ ਤੁਸੀਂ ਕਿਹੜੇ ਕਿਹੜੇ ਰਾਗੀਆਂ ਦੇ ਨਾਲ ਜੋੜੀ ਵਜਾਈ ਹੈ ਹੁਣ ਤੱਕ?
ਸੁੱਚੇ ਨਾਲ, ਸ਼ਫੀ ਨਾਲ, ਫਜਲੇ ਨਾਲ, ਨੂਰੂ ਨਾਲ, ਦਰਸ਼ਨ ਨਾਲ ਵੀ ਵਜਾਈ ਆ, ਮੇਹਰ ਸਿੰਘ ਨਾਲ ਵੀ ਵਜਾਈ ਆ, ਆਵਾਜ਼ ਨਾਲ ਵੀ ਵਜਾਈ ਆ।
ਜੀ। ਜੀ। ਵਾਹ ਜੀ ਵਾਹ, ਫਿਰ ਤਾਂ ਤੁਸੀਂ ਕੋਈ ਰਾਗੀ ਛੱਡੇ ਹੀ ਨਹੀਂ ਹੈ।
ਹਾਂ ਜੀ, ਹਾਂ ਜੀ, ਮਿਹਰਬਾਨੀ।
ਹੈਂ, ਸਾਰਿਆਂ ਨਾਲ ਵਜਾਤੀ।
ਹਾਂ ਜੀ,
ਅੱਛਾ, ਇਹ ਦੱਸੋ ਵੀ ਜਦੋਂ ਹੱਲੇ ਪਏ ਨੇ ਉੱਨੀ ਸੌ ਸੰਤਾਲੀ ਦੇ ਵਿੱਚ, ਉਦੋਂ ਇੱਧਰੋਂ ਬਹੁਤ ਸਾਰੇ ਰਾਗੀ ਸੀ ਜਿਹੜੇ ਉਹ ਪਾਕਿਸਤਾਨ ਚਲੇ ਗਏ।
ਹਾਂ ਜੀ, ਹਾਂ ਜੀ, ਉਹ ਚਲੇ ਗਏ ਜੀ। ਹਾਂ, ਉਹ ਇੱਕ ਤਾਂ ਸੀਗਾ ਜੀ ਰਣੀਆਂ ਵਾਲਾ ਨਿੱਕਾ, ਇੱਕ ਬੜਾ ਸਦੀਕ ਜਿਹਨੇ ਇਹ ਤੂੰਬੇ ਦੇ ਨਾਲ ਜੋੜੀ ਬਣਾਈ ਆ, ਇਹਨੇ ਬਣਾਈ ਆ।
ਹਾਂ, ਉਹ ਕਿਹੜੇ ਕਿਹੜੇ ਰਾਗੀ ਤੇ? ਹਾਂਜੀ। ਅੱਛਾ, ਮਲਾਈ ਆ ਜਿਹਨੇ। ਅੱਛਾ,
ਹਾਂਜੀ, ਤੇ ਇੱਕ ਸਿੱਖ ਵਾਲੀਆ ਦੂਰ ਦੀ।
ਠੀਕ ਹੈ।
ਹਾਂਜੀ, ਇਹ
ਅੱਛਾ, ਇਹਨਾਂ ਦੇ ਕਹਿੰਦੇ ਤਵੇ ਵੀ ਭਰੇ ਹੋਏ ਸੀ, ਕਾਲੇ ਤਵੇ।
ਆ ਪਹਿਲਾਂ ਪਹਿਲਾਂ ਕਾਲੇ ਧਾਬੇ ਹੈਗੇ ਸੀਗੇ।
ਅੱਛਾ, ਇੱਕ ਫਜਲਾ ਵੀ ਹੁੰਦਾ ਸੀ, ਟੁੰਡਾ ਕਹਿੰਦੇ ਸੀ ਜਿਹਨੂੰ।
ਫਜਲਾ ਹੁੰਦਾ ਜੀ ਟੁੰਡਾ, ਉਹ ਸੀਗਾ ਹੇਰਾਂ ਦਾ,
ਹਾਂਜੀ। ਹੇਰਾਂ ਦਾ ਤਾਂ ਦੂਸਰਾ ਫਜਲਾ ਸੀ ਗੁੱਜਰ,
ਉਹ ਗੁੱਜਰ ਹੋ ਉਹ ਹੇਰਾ ਜਗਰਾਵਾਂ ਕੋਲ ਨੇ ਜੀ।
ਸ਼ੇਰਪੁਰ।
ਹਾਂਜੀ, ਸ਼ੇਰਪੁਰ।
ਸ਼ੇਰਪੁਰ ਮੈਂ ਗਿਆ ਸੀ ਉੱਥੇ।
ਹਾਂਜੀ, ਹਾਂ
ਹਾਂ, ਉਹ ਫਜਲਾ ਟੁੰਡਾ ਜਿਹਦੇ ਕਲਹਿਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਪੀਂਘਾਂ ਝੂਟਦੀਆਂ ਮਲਕੀ ਨਾਲ ਮੁਟਿਆਰਾਂ, ਇਹ ਸਾਰੇ ਗੀਤ ਉਹਨਾਂ ਦੇ ਭਰੇ ਹੋਏ ਸੀ।
ਹਾਂ ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਠੀਕ, ਹਾਂ ਹਾਂ ਜੀ।
ਦੁੱਲਿਆ ਵੇ ਟੋਕਰਾ ਚਕਾਈ ਆ ਕੇ।
ਇਹ ਹਾਂ ਇਹ ਇਹ ਪੁਰਾਣੇ ਉਹਨਾਂ ਦੇ ਨੇ, ਇਹ ਭਰੇ ਹੋਏ, ਇਹ ਬਣਾਏ ਹੋਏ ਨੇ ਸਦਰ ਦੇ, ਹਾਂ ਜਗਰਾਵਾਂ ਦਾ ਉਹਦੇ ਬਣਾਏ ਹੋਏ।
ਹਾਂ ਹਾਂ, ਸਦਰ ਦਿਨ ਜਗਰਾਵਾਂ ਵਾਲਾ। ਹਾਂ। ਅੱਛਾ, ਤੇ ਹੁਣ ਅੱਜ ਕੱਲ੍ਹ ਦੇ ਜਿਹੜੇ ਰਾਗੀ ਨੇ ਉਹਨਾਂ 'ਚ ਤੇ ਪਹਿਲੇ ਰਾਗੀਆਂ 'ਚ ਕੀ ਫਰਕ ਹੈ?
ਹਾਂਜੀ,
ਤੁਸੀਂ ਤਾਂ ਬੜਾ ਤਜਰਬਾ ਹੈ ਤੁਹਾਡਾ।
ਲੱਖਾਂ ਕੋਹਾਂ ਦਾ ਫਰਕ ਆ ਜੀ।
ਕਿਵੇਂ?
ਉਹ ਮੈਂ ਤੁਹਾਨੂੰ ਦੱਸਦਾ,
ਹੂੰ,
ਹੁਣ ਮੈਂ ਆਪਦੇ ਤੇ ਲਿਆਉਣਾ।
ਠੀਕ ਹੈ।
ਇੱਕ ਮੇਰਾ ਸ਼ਾਗਿਰਦ ਸੀ ਛਪਾਰ ਦਾ,
ਹੂੰ,
ਆ ਜਿਵੇਂ ਤੁਸੀਂ ਇੰਟਰਵਿਊ ਲੈਂਦੇ ਆ, ਇੰਟਰਵਿਊ ਲੈਣ ਆ ਗਏ, ਉਹ ਪੁੱਛਣ ਲੱਗਿਆ ਕਿ ਤੂੰ ਕਿਹਦਾ ਸ਼ਾਗਿਰਦ ਆ ਬਈ?
ਅੱਛਾ
ਕਹਿੰਦਾ ਮੈਂ ਡੋਗਰ ਦਾ।
ਅੱਛਾ,
ਉਹ ਮੁੰਡਾ ਇੱਕ ਮੇਰੇ ਕੋਲ ਮਾਸਟਰ ਆ ਉੱਥੇ ਦਾ ਹੀ ਛਪਾਰ ਦਾ, ਪਾਲੀ ਪਾਲੀ।
ਛਪਾਰ ਦਾ। ਹਾਂ, ਪਾਲੀ। ਹਾਂ।
ਹਾਂਜੀ, ਉਹ ਬੈਠਾ।
ਹੂੰ, ਹਾਂ
ਮੈਂ ਕਿਹਾ ਪਾਲੀ ਆ ਤੇਰੇ ਕੋਲ ਫੋਨ ਹੈਗਾ ਮਲਕੀਤ ਦਾ?
ਹਾਂ
ਕਹਿੰਦਾ ਹੈਗਾ। ਮੈਂ ਕਿਹਾ ਲਾਈ ਛੇਤੀ ਕਰੀ।
ਹਾਂ
ਉਹ ਲਾਇਆ। ਮੈਂ ਕਿਹਾ ਮਲਕੀਤ ਤੂੰ ਕਿਹਦਾ ਸ਼ਾਗਿਰਦ ਆ?
ਹਾਂ, ਅੱਛਾ
ਕਹਿੰਦਾ ਮੈਂ ਡੋਗਰ ਦਾ।
ਅੱਛਾ ਅੱਛਾ।
ਮੈਂ ਕਿਹਾ ਡੋਗਰ ਤਾਂ ਤੇਰੀ ਮਾਂ ਦੀ, ਮੈਂ ਕਿਹਾ ਤੇਰੇ ਬਾਪ ਨੇ ਵੀ ਨਹੀਂ ਦੇਖਿਆ ਹੋਣਾ।
ਹਾਂ, ਡੋਗਰ ਤਾਂ ਕਦੋਂ ਦਾ ਤੁਰ ਗਿਆ ਸੀ ਇੱਥੋਂ।
ਹਾਂਜੀ ਹਾਂਜੀ, ਡੋਗਰ ਦਾ ਮੈਂ ਮਾੜਾ ਮਾੜਾ ਇਹ ਕਹਾਣੀ 'ਚ ਨਹੀਂ ਪਿਆ ਸੀ, ਥੋੜ੍ਹਾ ਥੋੜ੍ਹਾ ਡੋਗਰ ਦਾ ਮੈਨੂੰ ਪਤਾ।
ਹੂੰ, ਠੀਕ ਹੈ।
ਉਹ ਸਾਡੇ ਗਵਾਂਢ ਲਤਾਲਾ, ਉਹਦੇ ਮਗਰ ਡੋਗਰ ਦੇ ਮਗਰ ਉਹ ਬੂਟਾ ਬੂਟਾ ਗੁੱਜਰ ਸੀ, ਉਹ ਗਾਉਂਦਾ ਹੁੰਦਾ ਸੀ।
ਅੱਛਾ, ਚਲੋ ਇਸ ਤਰ੍ਹਾਂ ਹੈ ਵੀ ਹੁਣ ਤੁਸੀਂ ਕਿਹੜੇ ਰਾਗੀ ਨਾਲ ਹੁਣ ਅੱਜ ਕੱਲ੍ਹ ਵਜਾ ਰਹੇ ਹੋ?
ਅੱਜ ਜੀ ਰਾਗੀ ਨਾਲ ਪੱਕਾ ਰਾਗੀ ਮੇਰਾ ਹੁਣ ਹੈਗਾ ਰਾਣਾ, ਥੋੜ੍ਹਾ ਪੁਰਾਣਾ ਵਿਛੜਿਆ ਹੋਇਆ ਆਇਆ, ਦੁਆਬੇ ਵਾਲਾ, ਬਡਾਲੇ ਵਾਲਾ।
ਅੱਛਾ, ਰਾਣਾ ਦੁਆਬੇ ਵਾਲਾ।
ਆਉਣਾ ਆਉਣਾ ਕੁੱਕੂ, ਉਹ ਚੱਲ ਕੋਈ ਨਹੀਂ।
ਇੱਕ ਮਿੰਟ ਇੱਧਰ। ਹਾਂ ਜੀ,
ਹੁਣ ਦ- ਰਾਣਾ।
ਅੱਛਾ, ਰਾਣਾ ਦੁਆਬੇ ਵਾਲਾ, ਪ੍ਰੀਤੂ ਦਾ ਮੁੰਡਾ।
ਹਾਂਜੀ। ਹਾਂਜੀ। ਪ੍ਰੀਤੂ ਦਾ ਮੁੰਡਾ, ਹਾਂ।
ਅੱਛਾ ਅੱਛਾ ਅੱਛਾ, ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ
ਤੇ ਪਚਾਨਵੇਂ ਸਾਲ ਦੀ ਉਮਰ ਹੋ ਗਈ ਤੁਹਾਡੀ, ਤੇ ਪ੍ਰਮਾਤਮਾ ਕਰੇ ਤੁਹਾਡੀ ਉਮਰ ਹੋਰ ਲੰਬੀ ਹੋਵੇ, ਤੰਦਰੁਸਤ ਹੋਵੇ ਤੇ ਤੁਸੀਂ ਇਸੇ ਤਰ੍ਹਾਂ
ਹਾਂਜੀ। ਉਹ ਉਹ ਉਹਦੀ
ਸੇਵਾ ਕਰਦੇ ਰਹੋ। ਤੇ ਇੱਕ ਇਹਦੇ ਥੋੜੇ ਜਿਹੇ ਉਹ ਸੁਣਾਓ, ਦੋ ਕੁ ਫੂਕਾਂ ਮਾਰ ਕੇ। ਹਾਂਜੀ,
ਵਜਾਵਾਂ?
ਹਾਂ ਹਾਂ, ਵਜਾਓ। ਵਾਹ ਜੀ ਵਾਹ, ਬਹੁਤ ਵਧੀਆ।
ਉਹ ਖੜਦਾ।
ਤੇ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਸੇ ਤਰ੍ਹਾਂ ਤੁਹਾਡੀ ਇਹ ਜੋੜੀ ਹੈ ਵੱਜਦੀ ਰਹੇ ਤੇ ਨਵੀਆਂ ਪੀੜ੍ਹੀਆਂ ਨੂੰ ਇਸ ਦੀ ਲਗਨ ਲੱਗਦੀ ਰਹੇ।
ਹਾਂਜੀ, ਠੀਕ ਆ ਜੀ। ਹਾਂ ਹਾਂ ਜੀ, ਹਾਂ।
ਸੋ ਬਹੁਤ ਬਹੁਤ ਧੰਨਵਾਦ।
ਮੈਂ ਦੋ ਪੋਤਿਆਂ ਨੂੰ ਸਿਖਾ ਰਿਹਾ ਹੁਣ।
ਅੱਛਾ ਜੀ, ਚਲੋ ਬਹੁਤ ਵਧੀਆ।
ਹਾਂਜੀ ਹਾਂ।
ਤੇ ਚਲੋ ਫੇਰ ਆਪਾਂ ਮਿਲਾਂਗੇ, ਗੱਲਬਾਤ ਕਰਾਂਗੇ। ਠੀਕ ਹੈ।